ਬਨੂੜ ਪੁਲਿਸ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਗਿਰੋਹ ਦੇ ਮੈਂਬਰਾਂ ਨੂੰ ਫੜਨ ਵਿੱਚ ਸਫਲਤਾ ਹਾਸਲ ਕੀਤੀ ਗਈ। ਇਸ ਬਾਰੇ ਜਾਣਕਾਰੀ ਸਾਂਝੀ ਕਰਦਿਆਂ ਥਾਣਾ ਮੁਖੀ ਬਨੂੜ ਇੰਸਪੈਕਟਰ ਗੁਰਸੇਵਕ ਸਿੰਘ ਨੇ ਕੀ ਦੱਸਿਆ, ਆਓ ਸੁਣਦੇ ਹਾਂ।
ਤੁਸੀਂ ਦੇਖ ਰਹੇ ਹੋ PTA NEWS 24। ਇਸ ਵਕਤ ਅਸੀਂ ਮੌਜੂਦ ਹਾਂ ਬਨੂੜ ਥਾਣੇ ਦੇ ਵਿੱਚ। ਤੁਹਾਨੂੰ ਦੱਸ ਦਈਏ, ਕੁਝ ਦਿਨ ਪਹਿਲਾਂ ਜਿਹੜੀ ਹੈ ਇੱਕ ਚੋਰੀ ਦੀ ਵਾਰਦਾਤ ਸਾਹਮਣੇ ਆਈ ਸੀ, ਜਿਸ ਦੇ ਵਿੱਚ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਜਿਹੜੀ ਹੈ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਜਿਹਦੇ ਵਿੱਚ ਕੁੱਲ 3 ਲੱਖ ਰੁਪਏ ਦੀ ਜਿਹੜੀ ਹੈ ਚੋਰੀ ਕੀਤੀ ਗਈ ਸੀ। ਉਸ ਕੇਸ ਤੇ ਜਿਹੜੀ ਹੈ ਮੁਸਤੈਦੀ ਨਾਲ ਕਾਰਵਾਈ ਕਰਦੇ ਹੋਏ ਬਨੂੜ ਪੁਲਿਸ ਵੱਲੋਂ ਜਿਹੜੀ ਹੈ ਅੱਜ ਜਿਹੜਾ ਹੈ ਉਹਨਾਂ ਅਣਪਛਾਤੇ ਵਿਅਕਤੀ ਵੱਲੋਂ ਜਿਹੜੀ ਹੈ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀਗਾ, ਉਹਨਾਂ ਨੂੰ ਅੱਜ ਕਾਬੂ ਕੀਤਾ ਗਿਆ। ਇਸ ਸੰਬੰਧੀ ਆਪਾਂ ਗੱਲਬਾਤ ਕਰਾਂਗੇ ਬਨੂੜ ਦੇ ਜਿਹੜੇ SHO ਨੇ ਥਾਣੇ ਦੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਪ੍ਰੈਸ ਕਾਨਫਰੰਸ ਰਾਹੀਂ ਦੱਸਣਗੇ ਕੀ ਖੁਲਾਸੇ ਹੁੰਦੇ ਆ ਇਸ ਦੇ ਵਿੱਚ। ਜੁੜੇ ਰਹੋ PTA NEWS 24 ਦੇ ਨਾਲ।
24 ਤਰੀਕ ਨੂੰ ਸਾਨੂੰ ਸ਼ਾਮ ਨੂੰ 6:15 ਵਜੇ ਇੱਕ ਰਿਪੋਰਟ ਹੋਈ ਸੀ ਵੀ ਉੱਥੇ ਹੁਲਕੇ ਤੋਂ ਪਹਿਲਾਂ ਬਨੂੜ ਕ੍ਰਾਸ ਕਰਕੇ ਸ਼ਰਾਬ ਫੈਕਟਰੀ ਵਾਲੇ ਪਾਸੇ ਇੱਕ ਕੋਈ ਖੋਹ ਹੋਈ ਹੈ, ਜਿਹਦੇ 'ਚ 3 ਲੱਖ ਰੁਪਈਆ, ਇੱਕ ਲੈਪਟਾਪ ਸਮੇਤ ਬੈਗ ਦੇ ਸੰਜੀਵ ਕੁਮਾਰ ਆ, ਪੁੱਤਰ ਸ਼੍ਰੀ ਰਜਿੰਦਰਪਾਲ ਵਾਸੀ ਗੱਜੂ ਖੇੜਾ, ਜਿਹੜੇ ਇੱਥੇ ਸਟਾਮ ਵੇਚਦੇ ਸੀ, ਸਟਾਮਾਂ ਦਾ ਕੰਮ ਕਰਦੇ ਸੀ, ਉਹਨਾਂ ਨਾਲ ਖੋਹ ਹੋਈ ਸੀ 6:15 ਵਜੇ। ਤੇ ਜਿਹਦੇ ਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਪਰਚਾ ਦਰਜ ਕਰਦੇ ਹੋਏ 304 BNS ਤਹਿਤ ਪਰਚਾ ਦਰਜ ਕਰਕੇ ਬਰਖਲਾਫ ਅਨਨੋਨ ਪਰਸਨ ਦੇ ਜਿਹੜੀ ਤਫਤੀਸ਼ ਸ਼ੁਰੂ ਕੀਤੀ ਸੀ। ਜਿਹੜੀ ਦੌਰਾਨੇ ਤਫਤੀਸ਼ ਸਾਨੂੰ ਸਾਡੇ CIA ਦੀ ਟੀਮ ਤੇ ਸਾਡੇ ਥਾਣੇ ਤੋਂ ਮਤਲਬ ਕਿ ਸਾਰਿਆਂ ਨੇ ਪੱਬਾਂ ਭਾਰ ਹੋ ਕੇ ਇਹ ਤਫਤੀਸ਼ ਦੇ ਵਿੱਚ ਸਭ ਨੇ ਮਿਹਨਤ ਕਰਕੇ ਜਿਹੜਾ ਮੁਕੱਦਮਾ ਟਰੇਸ ਕੀਤਾ। ਇਹਦੇ 'ਚ ਸਾਨੂੰ ਲੀਡ ਕੀ ਮਿਲੀ ਕਿ ਇੱਕ ਜਿਹੜੀ ਜੋਤੀ ਨਾਮ ਜਿਹੜੀ ਲੜਕੀ ਆ, ਜਿਹੜੀ ਸਟਾਮ ਫਰੋਸ਼ ਸੰਜੀਵ ਕੁਮਾਰ ਕੋਲ ਦਫ਼ਤਰ 'ਚ ਐਜ਼ ਆਪਰੇਟਰ ਕੰਮ ਕਰਦੀ ਸੀ, ਉਹਨਾਂ ਦੀ ਮਿਲੀ ਭੁਗਤ ਦੇ ਨਾਲ ਉਹਨਾਂ ਦੇ ਇੱਕ ਬੁਆਏਫਰੈਂਡ ਅਮਨਪ੍ਰੀਤ ਤੇ ਅੱਗੇ ਉਹਨਾਂ ਦੇ ਜਿਹੜੇ ਦੋਸਤ ਨੇ ਸਤਵਿੰਦਰ ਸਿੰਘ ਉਰਫ ਸ਼ੈਂਟੀ ਨੜਿਆਲੀ ਪਿੰਡ ਤੋਂ, ਮੋਹਿਤ ਬਨੂੜ ਤੋਂ ਤੇ ਇੱਕ ਜਿਹੜੇ ਅਰਵਿੰਦ ਕੁਮਾਰ ਨੇ, ਉਹ ਵੀ ਬਨੂੜ ਤੋਂ ਨੇ। ਚਾਰਾਂ ਨੇ ਉਹਦੀ ਜਿਹੜੀ ਰੈਕੀ ਜੋਤੀ ਵੱਲੋਂ ਕਰਵਾ ਕੇ ਚਾਰਾਂ ਨੇ ਉਹਨਾਂ ਨੂੰ ਪਿੱਛਾ ਕਰਕੇ 24 ਤਰੀਕ ਨੂੰ ਕੁੱਟਮਾਰ ਕਰਕੇ ਜਿਹੜੇ 3 ਲੱਖ ਰੁਪਈਆ ਸਮੇਤ ਲੈਪਟਾਪ ਤੇ ਬੈਗ ਦੇ ਖੋਹ ਕੀਤਾ ਹੈ। ਤੇ ਫਿਰ ਦੌਰਾਨੇ ਤਫਤੀਸ਼ ਅਸੀਂ ਇਹਨਾਂ ਨੂੰ ਰਾਊਂਡ ਅਪ ਕੀਤਾ, ਜਿਹਦੇ 'ਚ ਸਾਡੇ ਕੋਲੇ ਹੁਣ ਤੱਕ ਸਤਵਿੰਦਰ ਸਿੰਘ ਦੀ ਅਰੈਸਟ ਹੋ ਚੁੱਕੀ ਆ, ਮੋਹਿਤ ਤੇ ਅਰਵਿੰਦ ਕੁਮਾਰ, ਤਿੰਨੇ ਅਸੀਂ ਅਰੈਸਟ ਕਰ ਲਿਆ। ਜਿਹੜੀ ਜੋਤੀ ਲੜਕੀ ਆ, ਇਹਦੀ ਵੀ ਅਰੈਸਟ ਹੋ ਚੁੱਕੀ ਹੈ। ਜਿਹੜਾ ਅਮਨਪ੍ਰੀਤ, ਉਹ ਹਜੇ ਭਗੌੜਾ। ਤੇ ਇਹਦੇ ਵਿੱਚ ਹੁਣ ਤੱਕ ਅਸੀਂ 2,12,000 ਰੁਪਏ ਜਿਹੜਾ ਖੋਹ ਕੀਤੇ ਹੋਏ ਪੈਸਿਆਂ ਚੋਂ ਰਿਕਵਰ ਕਰ ਚੁੱਕੇ ਹਾਂ ਤੇ ਚਾਰ ਮੋਬਾਈਲ ਫੋਨ ਨੇ ਤੇ ਇੱਕ ਜਿਹੜਾ ਉਸ ਟਾਈਮ ਇਹਨਾਂ ਨੇ ਹਥਿਆਰ ਵਰਤਿਆ ਸੀ, ਤੁਸੀਂ ਦੇਖ ਰਹੇ ਹੋ ਜਿਹੜੀ ਇਹ ਲੋਹੇ ਦੀ ਰਾਡ ਤੇ ਗਰਾਰੀ ਲਾਈ ਹੋਈ ਆ, ਇਹਦੀ ਰਿਕਵਰੀ ਹੋ ਚੁੱਕੀ ਹੈ ਤੇ ਇੱਕ ਮੋਟਰਸਾਈਕਲ ਜਿਹੜਾ ਵਾਰਦਾਤ 'ਚ ਵਰਤਿਆ ਗਿਆ ਸੀ। ਤੇ ਅਮਨਪ੍ਰੀਤ ਅਜੇ ਭਗੌੜਾ, ਉਹਨੂੰ ਅਸੀਂ ਜਲਦੀ, ਟੀਮਾਂ ਲੱਗੀਆਂ ਹੋਈਆਂ, ਜਲਦੀ ਉਹਨੂੰ ਅਸੀਂ ਰਾਉਂਡ ਅਪ ਕਰ ਲਾਂਗੇ।
ਮੁੱਖ ਦੋਸ਼ੀ ਕੌਣ ਹੈ ਜੀ ਇਸ ਸਾਰੇ ਘਟਨਾ ਦਾ?
ਇਹਦੇ 'ਚ ਮੁੱਖ ਦੋਸ਼ੀ ਤਾਂ ਆਪਾਂ ਜਿਹੜੀ ਇਨੀਸ਼ੀਅਲੀ ਜਿਹੜੀ ਇੱਥੋਂ ਸਟਾਰਟ ਹੁੰਦੀ ਹੈ ਜਿਹੜੀ ਸਾਜ਼ਿਸ਼, ਉਹ ਅਮਨਪ੍ਰੀਤ ਤੇ ਜੋਤੀ ਦੀ ਆਪਸ 'ਚ ਜਿਹੜੀ ਸ਼ੁਰੂ ਹੁੰਦੀ ਆ। ਫਿਰ ਉਹਦੇ 'ਚ ਉਹ ਇਹ 'ਚ ਜਿਹੜੀ ਹੈਲਪ ਲੈਂਦੇ ਆ ਸ਼ੈਂਟੀ ਤੇ ਮੋਹਿਤ ਤੇ ਅਰਵਿੰਦ ਕੁਮਾਰ ਦੀ। ਟੋਟਲ ਪੰਜੇ ਰਲ ਕੇ ਇਸ ਵਾਰਦਾਤ ਨੂੰ ਅੰਜਾਮ ਦਿੰਦੇ ਆ ਤੇ ਇਹਦੇ 'ਚ ਅਸੀਂ 120 ਬੀ ਦਾ ਜਿਹੜਾ ਤੇ 34 ਜਿਹੜੀ ਧਾਰਾ ਉਹਦਾ ਵਾਧਾ ਕਰ ਚੁੱਕੇ ਆ। ਤੇ ਐਜ਼ ਪਰ ਇਨਵੈਸਟੀਗੇਸ਼ਨ ਜੇ ਸਾਨੂੰ ਕੋਈ ਹੋਰ ਫੈਕਟ ਸਾਹਮਣੇ ਆਉਣਗੇ, ਉਹਦੇ ਮੁਤਾਬਕ ਅਸੀਂ ਇਹਦੇ 'ਚ ਧਾਰਾਵਾਂ 'ਚ ਵਾਧਾ, ਜੇ ਕਿਸੇ ਹੋਰ ਬੰਦੇ ਦੀ ਸ਼ਮੂਲੀਅਤ ਆਉਂਦੀ ਹੈ ਤਾਂ ਉਹਨੂੰ ਨੋਮੀਨੇਟ ਕਰਕੇ ਬਣਦੀ ਕਾਰਵਾਈ ਕੀਤੀ ਜਾਊ।
ਜਿਹੜੇ ਫੜੇ ਗਏ ਆ ਜੀ, ਇਹਨਾਂ ਦਾ ਕੋਈ ਪਹਿਲਾਂ ਕ੍ਰਿਮੀਨਲ ਰਿਕਾਰਡ ਵੀ ਹੈਗਾ? ਪਹਿਲਾਂ ਵੀ ਕੋਈ ਪਰਚਾ ਦਰਜ ਹੈ ਇਹਨਾਂ ਤੇ?
ਇਹਨਾਂ 'ਚੋਂ ਜਿਹੜੇ ਅਮਨਪ੍ਰੀਤ ਜਿਹੜੇ ਭਗੌੜੇ ਆ ਤੇ ਇੱਕ ਮੋਹਿਤ, ਇਹਨਾਂ ਤੇ ਪਿਛਲੇ ਸਾਲ 2023 ਦਾ ਇੱਕ 62 ਨੰਬਰ ਮੁਕੱਦਮਾ ਥਾਣੇ ਦਾ ਲੜਾਈ ਝਗੜੇ ਦਾ ਦਰਜ ਹੋਇਆ ਹੋਇਆ ਪਹਿਲਾਂ।
ਬਰਾਮਦਗੀ ਕਿੰਨੇ ਰਕਮ ਦੀ ਹੋਈ ਹੈ ਜੀ ਇਹਨਾਂ ਤੋਂ?
ਇਹਦੇ 'ਚੋਂ ਹੁਣ ਤੱਕ ਅਸੀਂ 2,12,000 ਰੁਪਏ ਬਰਾਮਦ ਕਰ ਚੁੱਕੇ ਹਾਂ।
ਇਹਨਾਂ ਨੇ ਆਪਸ ਵਿੱਚ ਵੰਡ ਲਈ ਸੀ ਰਕਮ ਜਾਂ ਇੱਕ ਬੰਦੇ ਤੋਂ ਹੀ ਬਰਾਮਦ ਹੋਈ ਹੈ ਜੀ?
ਨਹੀਂ ਨਹੀਂ, ਇਹਨਾਂ ਨੇ ਆਪਸ ਦੇ ਵਿੱਚ ਜਿਹੜੇ ਪੈਸੇ ਆ ਵਾਰਦਾਤ ਤੋਂ ਬਾਅਦ ਡਿਵਾਈਡ ਕੀਤੇ ਆ। ਡਿਵਾਈਡ ਕਰਨ ਤੋਂ ਬਾਅਦ ਜਿਹਦੇ ਚੋਂ 1,20,000 ਰੁਪਏ ਸਾਨੂੰ ਮੋਹਿਤ ਤੋਂ ਰਿਕਵਰ ਹੋਇਆ, 50,000 ਰੁਪਏ ਸਾਨੂੰ ਛੈਂਟੀ ਤੋਂ ਤੇ ਇਹਦੇ 'ਚ 42,000 ਰੁਪਈਆ ਤੇ ਅਰਵਿੰਦ ਕੁਮਾਰ ਤੋਂ।
ਸਰ, ਇਹਦੇ 'ਚ CCTV ਦੀ ਮਦਦ ਲਿੱਤੀ ਗਈ ਹੈ ਜਾਂ ਕੋਈ ਟਿਪ ਤੇ ਇਹਨਾਂ ਨੂੰ ਫੜਿਆ ਗਿਆ? ਕਿਉਂਕਿ ਚਾਰ ਪੰਜ ਜਾਣੇ ਸੀਗੇ ਜੀ।
ਇਹਦੇ 'ਚ ਓਵਰਆਲ ਟੈਕਨੀਕਲੀ, ਫਿਜ਼ੀਕਲੀ, ਮਤਲਬ ਕਿ ਆਪਾਂ ਕਹਿ ਸਕਦੇ ਹਾਂ ਵੀ ਸਾਰੇ ਐਂਗਲ ਤੋਂ ਹੀ ਜਿਹੜੇ ਫੈਕਟ ਜਿਹੜੇ ਅਸੀਂ ਕਲੈਕਟ ਕੀਤੇ ਸੀ, ਉਹਨਾਂ ਫੈਕਟਾਂ 'ਤੇ ਅਸੀਂ ਇਹ ਟਰੇਸ ਕੀਤਾ।
ਸਰ, ਇਹਦੇ ਪੈਸੇ ਤੋਂ ਇਲਾਵਾ ਕੋਈ ਹੋਰ ਚੀਜ਼ ਦੀ ਲੁੱਟ ਖੋਹ ਵੀ ਹੋਈ ਸੀ?
ਇਹਦੇ 'ਚ ਇੱਕ ਜਿਹੜੀ ਲੈਪਟਾਪ ਖੋਹ ਹੋਇਆ ਸੀ, ਜੋ ਤਫਤੀਸ਼ ਹੁਣ ਤੱਕ ਆਇਆ ਵੀ ਇਹ ਜਦੋਂ ਜਿਹੜੀ ਫਰੀਦਪੁਰ ਦੇ ਕੋਲ ਜਿਹੜੀ SYL ਦੀ ਨਹਿਰ ਆ, ਇਹਨਾਂ ਨੇ ਲੈਪਟਾਪ ਉੱਥੇ ਗੇਰਿਆ ਸੀ ਤੇ ਅਸੀਂ ਨਿਸ਼ਾਨਦੇਹੀ ਤੇ ਵੀ ਦੋਸ਼ੀ ਨੂੰ ਲੈ ਕੇ ਗਏ ਹਾਂ, ਪਰ ਉਹ ਲੈਪਟਾਪ ਅਜੇ ਰਿਕਵਰ ਨਹੀਂ ਹੋਇਆ। ਪਰ ਸਾਨੂੰ ਆਸ ਆ ਵੀ ਉਹ ਅਸੀਂ ਐਗਜ਼ੈਕਟ ਲੋਕੇਸ਼ਨ ਪਤਾ ਕਰਕੇ ਲੈਪਟਾਪ ਵੀ ਅਸੀਂ ਰਿਕਵਰ ਕਰ ਲਾਂਗੇ।
ਠੀਕ ਹੈ।